ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਨੂੰਹ ਸੱਸ ਦੇ ਵਿਚਕਾਰ ਗੱਲਬਾਤ। ਐਂਡ ਤੱਕ ਜ਼ਰੂਰ ਸੁਣਿਓ। ਮੰਮੀ ਜੀ, ਹੁਣ ਘਰ ਦਾ ਮੁਖੀ ਮੇਰਾ ਘਰ ਵਾਲਾ ਹੈ। ਘਰ ਦੇ ਬਾਹਰ ਟੈਕਸੀ ਆ ਰੁਕੀ ਸੀ। ਪ੍ਰੀਤੀ ਨੇ ਬਾਹਰ ਝਾਤ ਮਾਰ ਕੇ ਵੇਖਿਆ ਤਾਂ ਸੱਸ ਮਹਿੰਦਰ ਕੌਰ ਟੈਕਸੀ ਤੋਂ ਬਾਹਰ ਨਿਕਲ ਕੇ ਉਡੀਕ ਕਰ ਰਹੀ ਸਨ ਕਿ ਘਰ ਵਿੱਚੋਂ ਕੋਈ ਉਹਨਾਂ ਨੂੰ ਲੈਣ ਆਵੇ, ਪਰ ਘਰ ਵਿੱਚ ਪੁੱਤਰ ਗੁਰਜੰਟ ਅਤੇ ਨੂੰਹ ਪ੍ਰੀਤੀ ਦੋਵੇਂ ਮੌਜੂਦ ਸਨ। ਫਿਰ ਵੀ ਕਿਸੇ ਨੇ ਬਾਹਰ ਆਉਣ ਦੀ ਜ਼ਹਿਮਤ ਨਹੀਂ ਚੁੱਕੀ। ਇੰਨੇ ਨੂੰ ਗੁਰਜੰਟ ਨੇ ਪ੍ਰੀਤੀ ਨੂੰ ਪੁੱਛਿਆ, "ਕੌਣ ਹੈ ਪ੍ਰੀਤੀ?" "ਹੋਰ ਕੌਣ ਹੋਵੇਗਾ, ਤੁਹਾਡੀ ਮਾਂ ਹੈ।" ਕਹਿ ਕੇ ਉਸਨੇ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਵਾਪਸ ਆਪਣੇ ਕੰਮ ਵਿੱਚ ਰੁੱਝ ਗਈ। ਇੱਧਰ ਗੁਰਜੰਟ ਨੇ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ ਅਤੇ ਆਪਣਾ IPL match ਵੇਖਣ ਵਿੱਚ ਮਸਤ ਹੋ ਗਿਆ, ਜਿਸ ਲਈ ਉਸਨੇ ਅੱਜ ਛੁੱਟੀ ਲਈ ਸੀ। ਕੁਝ ਦੇਰ ਬਾਅਦ ਮਹਿੰਦਰ ਕੌਰ ਜੀ ਉਡੀਕ ਕਰਦੀ ਰਹੀ, ਪਰ ਟੈਕਸੀ ਵਾਲੇ ਤਾਂ ਵਾਪਸ ਜਾਣਾ ਸੀ। ਉਸਨੇ ਮਹਿੰਦਰ ਕੌਰ ਜੀ ਨੂੰ ਟੋਕਿਆ ਤਾਂ ਉਹਨਾਂ ਨੇ ਟੈਕਸੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਘਰ ਦੇ ਦਰਵਾਜ਼ੇ ਤੱਕ ਰਖਵਾਇਆ ਅਤੇ ਉਸ ਨੂੰ ਪੈਸੇ ਦੇ ਕੇ ਘਰ ਅੰਦਰ ਆ ਗਈ। ਮਹਿੰਦਰ ਕੌਰ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋ ਚੁੱਕੀ ਸੀ। ਜਿਵੇਂ-ਜਿਵੇਂ ਕਦਮ ਵਧਾਉਂਦੀਆਂ ਹੋਈਆਂ ਉਹ ਘਰ ਵਿੱਚ ਦਾਖਲ ਹੋਈਆਂ, ਮਹਿੰਦਰ ਕੌਰ ਨੇ ਗੁਰਜੰਟ ਅਤੇ ਪ੍ਰੀਤੀ ਵੱਲ ਵੇਖਿਆ, ਪਰ ਦੋਵਾਂ ਨੇ ਉਹਨਾਂ ਵੱਲ ਵੇਖਣਾ ਕੀ ਸੀ, ਧਿਆਨ ਹੀ ਦੂਜੇ ਪਾਸੇ ਕਰ ਲਿਆ। ਦੋਵਾਂ ਦੀ ਅਜਿਹੀ ਬੇਰੁਖੀ ਵੇਖ ਕੇ ਉਹਨਾਂ ਦਾ ਦਿਲ ਰੋਣ ਨੂੰ ਹੋਇਆ। ਜਿਵੇਂ-ਜਿਵੇਂ ਆਪਣੇ ਕਮਰੇ ਵੱਲ ਜਾਣ ਲੱਗੀਆਂ ਕਿ ਇੰਨੇ ਨੂੰ ਪ੍ਰੀਤੀ ਬੋਲੀ, "ਉੱਧਰ ਕਿੱਥੇ ਜਾ ਰਹੀ ਐਂ ਓ ਮਾਂ ਜੀ? ਹੁਣ ਉਹ ਤੁਹਾਡਾ ਕਮਰਾ ਨਹੀਂ, ਤੁਹਾਡਾ ਸਮਾਨ ਇੱਥੇ ਸਟੋਰ ਰੂਮ ਵਿੱਚ ਰੱਖ ਦਿੱਤਾ ਗਿਆ।" ਮਹਿੰਦਰ ਕੌਰ ਇੱਕ ਪਲ ਲਈ ਖੜ੍ਹੀ ਪ੍ਰੀਤੀ ਵੱਲ ਵੇਖਦੀ ਰਹਿ ਗਈ, ਪਰ ਕੁਝ ਬੋਲ ਨਾ ਸਕੀ। ਬਸ ਅੱਖਾਂ ਵਿੱਚ ਹੰਝੂ ਆ ਗਏ। ਪ੍ਰੀਤੀ ਨੇ ਚੁੱਪਚਾਪ ਗੁਰਜੰਟ ਦੇ ਇਸ਼ਾਰੇ ਨਾਲ ਉਸ ਨੂੰ ਮਾਂ ਨੂੰ ਕੁਝ ਕਹਿਣ ਲਈ ਕਿਹਾ। ਤਦ ਗੁਰਜੰਟ ਨੇ ਮਾਂ ਵੱਲ ਵੇਖਦਿਆਂ ਬੜੀ ਬੇਫਿਕਰੀ ਨਾਲ ਕਿਹਾ, "ਹੁਣ ਤੁਹਾਨੂੰ ਵੱਡੇ ਕਮਰੇ ਦੀ ਕੀ ਲੋੜ ਆ ਮਾਂ? ਪਹਿਲਾਂ ਤਾਂ ਬਾਪੂ ਜੀ ਸਨ, ਪਰ ਹੁਣ ਤਾਂ ਉਹ ਵੀ ਨਹੀਂ ਰਹੇ। ਵੈਸੇ ਹੀ ਹੁਣ ਤੁਹਾਡੇ ਪੋਤੇ-ਪੋਤੀਆਂ ਹੋਣ ਵਾਲੇ ਹਨ ਤਾਂ ਵੱਡੇ ਕਮਰੇ ਦੀ ਲੋੜ ਤਾਂ ਸਾਨੂੰ ਪਵੇਗੀ ਨਾ। ਇਸ ਲਈ ਤੁਹਾਡਾ ਸਮਾਨ ਸਟੋਰ ਰੂਮ ਵਿੱਚ ਸ਼ਿਫਟ ਕਰ ਦਿੱਤਾ ਗਿਆ। ਵੈਸੇ ਵੀ ਵੱਡਾ ਕਮਰਾ ਤਾਂ ਘਰ ਦੇ ਮੁਖੀ ਦਾ ਹੁੰਦਾ ਹੈ ਅਤੇ ਬਾਪੂ ਜੀ ਦੇ ਜਾਣ ਤੋਂ ਬਾਅਦ ਇਸ ਘਰ ਦਾ ਮੁਖੀ ਤਾਂ ਮੈਂ ਹੀ ਹਾਂ।" "ਮੁਖੀ?" ਮਹਿੰਦਰ ਕੌਰ ਜੀ ਦੇ ਮੂੰਹੋਂ ਸਿਰਫ ਇੰਨਾ ਹੀ ਨਿਕਲਿਆ। ਗੁਰਜੰਟ ਬੋਲਿਆ, "ਹੋਰ ਨਹੀਂ ਤਾਂ ਕੀ? ਹੁਣ ਮੈਂ ਘਰ ਦੇ ਖਰਚੇ ਚਲਾਵਾਂਗਾ ਤਾਂ ਮੁਖੀ ਮੈਂ ਹੀ ਹਾਂ ਅਤੇ ਹੁਣ ਸਭ ਨੂੰ ਮੇਰੀ ਗੱਲ ਮੰਨਣੀ ਪਵੇਗੀ।" ਮਹਿੰਦਰ ਕੌਰ ਦੀਆਂ ਅੱਖਾਂ ਵਿੱਚ ਹੁਣ ਹੰਝੂ ਸਨ। ਉਹਨਾਂ ਨੇ ਸਟੋਰ ਰੂਮ ਦੇ ਨੇੜੇ ਬਣੇ ਛੋਟੇ ਕਮਰੇ ਵੱਲ ਵੇਖਿਆ ਤਾਂ ਗੁਰਜੰਟ ਬੋਲਿਆ, "ਉਹ ਕੀ ਹੈ ਨਾ ਮਾਂ, ਪ੍ਰੀਤੀ ਦੀ ਡਿਲੀਵਰੀ ਲਈ ਉਸ ਦੀ ਭੈਣ ਆ ਰਹੀ ਹੈ, ਉਸ ਨੂੰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਉਹ ਕਮਰਾ ਉਸ ਲਈ ਰੱਖਿਆ ਅਤੇ ਗੈਸਟ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਮਹਿਮਾਨ ਰਹਿੰਦੇ ਹਨ। ਹੁਣ ਉਹ ਕੋਈ ਮਹਿਮਾਨ ਥੋੜ੍ਹੀ ਹੈ, ਉਹ ਤਾਂ ਘਰ ਦੀ ਹੀ ਹੈ। ਕੱਲ੍ਹ ਨੂੰ ਬੱਚਾ ਹੋਵੇਗਾ, ਕੋਈ ਪ੍ਰੋਗਰਾਮ ਕਰਨਾ ਹੋਵੇਗਾ, ਮਹਿਮਾਨ ਆਉਣਗੇ ਤਾਂ ਉਸ ਲਈ ਗੈਸਟ ਰੂਮ ਤਾਂ ਰੱਖਣਾ ਪਵੇਗਾ ਨਾ। ਇਸ ਲਈ ਗੈਸਟ ਰੂਮ ਨੂੰ ਹੱਥ ਵੀ ਨਹੀਂ ਲਾਇਆ।" ਗੁਰਜੰਟ ਦੀ ਗੱਲ ਸੁਣ ਕੇ ਮਹਿੰਦਰ ਕੌਰ ਦੇ ਪੈਰਾਂ ਨੂੰ ਜਿਵੇਂ ਕਿਸੇ ਜੰਜੀਰਾਂ ਨਾਲ ਬੰਨ੍ਹ ਦਿੱਤਾ ਹੋਵੇ। ਪੈਰ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ।
ਜਿਵੇਂ-ਜਿਵੇਂ ਇੱਕ ਕਦਮ ਅੱਗੇ ਵਧਾਇਆ ਸੀ ਕਿ ਗੁਰਜੰਟ ਬੋਲਿਆ, "ਅਰੇ ਮਾਂ, ਆਪਣਾ ਸਮਾਨ ਵੀ ਤਾਂ ਲੈ ਜਾਓ ਅਤੇ ਦਰਵਾਜ਼ਾ ਬੰਦ ਕਰ ਦਿਓ ਅਤੇ ਜੇ ਤੁਹਾਨੂੰ ਕੁਝ ਖਾਣ-ਪੀਣ ਦੀ ਲੋੜ ਹੋਵੇ ਤਾਂ ਰਸੋਈ ਵਿੱਚੋਂ ਲੈ ਲੈਣਾ।" ਮਹਿੰਦਰ ਕੌਰ ਜੀ ਜਿਵੇਂ-ਤਿਵੇਂ ਵਾਪਸ ਦਰਵਾਜ਼ੇ 'ਤੇ ਆਈ। ਆਪਣੇ ਸਮਾਨ ਨੂੰ ਘਸੀਟਦਿਆਂ ਹੋਈਆਂ ਕਮਰੇ ਵਿੱਚ ਲੈ ਆਈਆਂ। ਕਮਰੇ ਵਿੱਚ ਆ ਕੇ ਵੇਖਿਆ ਤਾਂ ਇੱਕ ਚਾਰਪਾਈ ਵਿਛੀ ਹੋਈ ਸੀ। ਉਹਨਾਂ ਦੇ ਵਿਆਹ ਦੇ ਸਮੇਂ ਦੀ ਪੁਰਾਣੀ ਗੋਦਰੇਜ ਅਲਮਾਰੀ ਰੱਖੀ ਹੋਈ ਸੀ ਅਤੇ ਉਹ ਪੁਰਾਣਾ ਟੇਬਲ ਸੀ, ਜਿਸ ਨੂੰ ਮਹਿੰਦਰ ਕੌਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦੇ ਘਰ ਵਾਲੇ ਨੇ ਉਸ ਨੂੰ ਵੇਚਣ ਨਹੀਂ ਦਿੱਤਾ ਸੀ। ਉਹ ਕਹਿੰਦੇ ਸਨ, ਖਰਾਬ ਤਾਂ ਨਹੀਂ ਹੋਇਆ, ਪਤਾ ਨਹੀਂ ਕਦੋਂ ਕੰਮ ਆ ਜਾਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਟੇਬਲ ਮਹਿੰਦਰ ਕੌਰ ਜੀ ਦੇ ਹੀ ਕੰਮ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਚਾਰਪਾਈ 'ਤੇ ਬੈਠ ਗਈ। ਹੁਣੇ 2 ਮਹੀਨੇ ਪਹਿਲਾਂ ਤੱਕ ਦਾ ਸਮਾਂ ਕੁਝ ਠੀਕ ਸੀ। ਪੁੱਤਰ ਅਤੇ ਨੂੰਹ ਪਿਤਾ ਦੇ ਡਰ ਕਰਕੇ ਹੀ ਸਹੀ ਸੇਵਾ ਤਾਂ ਕਰਦੇ ਸਨ। ਘਰ ਵਿੱਚ ਹਾਸਾ ਖੁਸ਼ੀ ਦਾ ਮਾਹੌਲ ਸੀ। ਇੱਕ ਦਿਨ ਬਾਪੂ ਜੀ ਨੇ ਆਪਣੇ ਪਿੰਡ ਜਾਣ ਦੀ ਜਿੱਦ ਕੀਤੀ ਤਾਂ ਮਹਿੰਦਰ ਕੌਰ ਜੀ ਨੇ ਮਨ੍ਹਾ ਕਰ ਦਿੱਤਾ। ਰਹਿਣ ਦਿਓ, ਨੂੰਹ ਦਾ ਛੇਵਾਂ ਮਹੀਨਾ ਹੈ, ਅਜਿਹੇ ਸਮੇਂ ਉਸ ਨੂੰ ਛੱਡ ਕੇ ਜਾਣਾ ਚੰਗੀ ਗੱਲ ਨਹੀਂ। ਪਰ ਗੁਰਜੰਟ ਅਤੇ ਪ੍ਰੀਤੀ ਦੇ ਸਮਝਾਉਣ 'ਤੇ ਉਹ ਉਹਨਾਂ ਨਾਲ ਪਿੰਡ ਚਲੀ ਗਈ। ਉੱਥੇ ਜੇਠ ਜਠਾਣੀ ਸਾਰਾ ਪਰਿਵਾਰ ਸੀ। ਉੱਥੇ ਜਾਣ ਦੇ ਕੁਝ ਦਿਨ ਬਾਅਦ ਹੀ ਉਹਨਾਂ ਦੀ ਸਿਹਤ ਵਿਗੜ ਗਈ ਅਤੇ ਕੁਝ ਘੰਟਿਆਂ ਵਿੱਚ ਹੀ ਉਹਨਾਂ ਨੇ ਦਮ ਤੋੜ ਦਿੱਤਾ। ਸਭ ਕੁਝ ਜਿਵੇਂ ਉੱਥੇ ਹੀ ਰੁਕ ਗਿਆ ਸੀ। ਉਹਨਾਂ ਦਾ ਅੰਤਿਮ ਸੰਸਕਾਰ ਵੀ ਉਸੇ ਪਿੰਡ ਵਿੱਚ ਹੋਇਆ ਸੀ। 15 ਦਿਨ ਦੇ ਪ੍ਰੋਗਰਾਮ ਤੋਂ ਬਾਅਦ ਗੁਰਜੰਟ ਅਤੇ ਪ੍ਰੀਤੀ ਤਾਂ ਵਾਪਸ ਆ ਗਏ, ਪਰ ਮਹਿੰਦਰ ਕੌਰ ਨੂੰ ਉਹਨਾਂ ਦੀ ਜਠਾਣੀ ਨੇ ਉੱਥੇ ਹੀ ਰੋਕ ਲਿਆ ਸੀ, ਇਹ ਕਹਿ ਕੇ ਕਿ ਸਵਾ ਮਹੀਨੇ ਬਾਅਦ ਹੀ ਆਪਣੀ ਜਗ੍ਹਾ ਛੱਡਣਾ। ਅੱਜ ਸਵਾ ਮਹੀਨੇ ਬਾਅਦ ਉਹ ਪਿੰਡ ਤੋਂ ਵਾਪਸ ਆਈ, ਉਹ ਵੀ ਇਕੱਲੀਆਂ। ਉੱਥੇ ਤਾਂ ਸਾਰਾ ਪਰਿਵਾਰ ਸਟੇਸ਼ਨ 'ਤੇ ਛੱਡਣ ਆਇਆ ਸੀ, ਪਰ ਇੱਥੇ ਗੁਰਜੰਟ ਸਟੇਸ਼ਨ ਤੱਕ ਲੈਣ ਨਹੀਂ ਆਇਆ। ਕਹਿ ਰਿਹਾ ਸੀ ਕਿ ਬਹੁਤ ਜ਼ਰੂਰੀ ਕੰਮ ਹੈ, ਪਰ ਇੱਥੇ ਮੈਚ ਵੇਖ ਰਿਹਾ ਸੀ। ਅਤੇ ਫਿਰ ਇੱਥੇ ਘਰ ਦਾ ਸਾਰਾ ਸਿਸਟਮ ਹੀ ਬਦਲ ਚੁੱਕਿਆ ਸੀ। ਇੰਨੀ ਜਲਦੀ ਪੁੱਤਰ ਅਤੇ ਨੂੰਹ ਮੂੰਹ ਮੋੜ ਲੈਣਗੇ, ਇਸ ਦੀ ਤਾਂ ਬਿਲਕੁਲ ਉਮੀਦ ਵੀ ਨਹੀਂ ਸੀ। ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ। ਹੁਣੇ ਪ੍ਰੀਤੀ ਜੀ ਇਹ ਸਭ ਸੋਚ ਹੀ ਰਹੀਆਂ ਸਨ ਕਿ ਇੰਨੇ ਨੂੰ ਬਾਹਰੋਂ ਸ਼ੋਰ ਸੁਣਾਈ ਦਿੱਤਾ। ਜਾ ਕੇ ਵੇਖਿਆ ਤਾਂ ਮਹਿੰਦਰ ਕੌਰ ਜੀ ਲਈ ਨਾ ਉੱਠਣ ਵਾਲੇ ਪੁੱਤਰ ਅਤੇ ਨੂੰਹ ਬਾਹਰ ਪ੍ਰੀਤੀ ਦੇ ਪੇਕਿਆਂ ਵਾਲਿਆਂ ਦਾ ਸਵਾਗਤ ਕਰ ਰਹੇ ਸਨ। ਮਹਿੰਦਰ ਕੌਰ ਜੀ ਨੂੰ ਘਰ ਵਿੱਚ ਆਇਆਂ ਨੂੰ ਇੰਨੀ ਦੇਰ ਹੋ ਗਈ ਸੀ, ਪਰ ਕਿਸੇ ਨੇ ਇੱਕ ਗਲਾਸ ਪਾਣੀ ਤੱਕ ਦਾ ਨਹੀਂ ਪੁੱਛਿਆ। ਪਰ ਨੂੰਹ ਦੇ ਪੇਕੇ ਵਾਲਿਆਂ ਦੇ ਲਈ ਪੁੱਤਰ ਰਸੋਈ ਵਿੱਚ ਜਾ ਕੇ ਖੁਦ ਪਾਣੀ ਦੀ ਟਰੇ ਸਜਾ ਕੇ ਲੈ ਆਇਆ। ਇੰਨੇ ਲੋਕਾਂ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀਆਂ ਹੋਈਆਂ ਮਹਿੰਦਰ ਕੌਰ ਵਾਪਸ ਉਸੇ ਕਮਰੇ ਵਿੱਚ ਆ ਗਈ। 2 ਘੰਟੇ ਤੱਕ ਉਸੇ ਕਮਰੇ ਵਿੱਚ ਬੈਠੀ ਰਹੀ, ਪਰ ਨਾ ਕੋਈ ਚਾਹ, ਨਾ ਕੋਈ ਨਾਸ਼ਤਾ, ਨਾ ਕੁਝ। 2 ਘੰਟਿਆਂ ਬਾਅਦ ਪਤਾ ਲੱਗਿਆ ਕਿ ਪ੍ਰੀਤੀ ਦੇ ਪੇਕੇ ਵਾਲੇ ਵਾਪਸ ਚਲੇ ਗਏ। ਸ਼ਾਇਦ ਉਹ ਉਸ ਦੀ ਭੈਣ ਅਤੇ ਮੰਮੀ ਨੂੰ ਛੱਡਣ ਆਏ ਸਨ, ਕਿਉਂਕਿ ਉਹ ਦੋਵੇਂ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀਆਂ ਆਵਾਜ਼ਾਂ ਬਾਹਰੋਂ ਆ ਰਹੀਆਂ ਸਨ। ਹੁਣ ਮਹਿੰਦਰ ਕੌਰ ਜੀ ਨੂੰ ਭੁੱਖ ਮਹਿਸੂਸ ਹੋ ਰਹੀ ਸੀ। ਆਖਰਕਾਰ ਉਹ ਖੁਦ ਹੀ ਉੱਠੀ ਅਤੇ ਰਸੋਈ ਵਿੱਚ ਗਈ। ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ ਗਿਆ ਸੀ।
ਜੂਠੇ ਭਾਂਡੇ, ਇਹ ਸਭ ਦੱਸ ਰਹੇ ਸਨ। ਇੰਨੇ ਨੂੰ ਪ੍ਰੀਤੀ ਰਸੋਈ ਵਿੱਚ ਆਈ। "ਕੀ ਲੱਭ ਰਹੀ ਹੋ ਮਾਂ ਜੀ? ਵੇਖੋ, ਖਾਣਾ ਤਾਂ ਬਚਿਆ ਨਹੀਂ ਅਤੇ ਮੈਨੂੰ ਯਾਦ ਵੀ ਨਹੀਂ ਰਿਹਾ ਕਿ ਤੁਹਾਡੇ ਲਈ ਖਾਣਾ ਰੱਖਣਾ ਸੀ। ਤੁਸੀਂ ਚਾਹ ਨਾਲ ਬਿਸਕੁਟ ਖਾ ਲਵੋ ਜਾਂ ਫਿਰ ਆਪਣੇ ਲਈ ਕੁਝ ਬਣਾ ਲਓ। ਮੇਰੀ ਹਿੰਮਤ ਨਹੀਂ ਹੈ ਰੋਟੀ ਬਣਾਉਣ ਦੀ।" ਕਹਿ ਕੇ ਪ੍ਰੀਤੀ ਰਸੋਈ ਤੋਂ ਬਾਹਰ ਆ ਗਈ। ਮਹਿੰਦਰ ਕੌਰ ਜੀ ਦੀ ਵੀ ਹਿੰਮਤ ਨਹੀਂ ਸੀ ਰੋਟੀ ਬਣਾਉਣ ਦੀ। ਇੱਕ ਤਾਂ ਸਵਾ ਮਹੀਨੇ ਪਹਿਲਾਂ ਦਾ ਗਮ ਅਜੇ ਤੱਕ ਦਿਲ ਵਿੱਚੋਂ ਨਹੀਂ ਗਿਆ ਸੀ। ਕਿਸੇ ਅਜ਼ੀਜ਼ ਦੀ ਮੌਤ ਤਾਂ ਹਿੰਮਤ ਤੋੜ ਦਿੰਦੀ ਹੈ, ਫਿਰ ਇਹ ਤਾਂ ਉਹਨਾਂ ਦੇ ਘਰ ਵਾਲੇ ਸਨ। ਉੱਤੋਂ ਰੇਲ ਦਾ ਸਫ਼ਰ ਥਕਾਵਟ ਵਾਲਾ ਸੀ, ਹਿੰਮਤ ਆਉਂਦੀ ਵੀ ਕਿੱਥੋਂ। ਉਹ ਆਪਣੇ ਲਈ ਇੱਕ ਗਲਾਸ ਪਾਣੀ ਲੈ ਕੇ ਵਾਪਸ ਕਮਰੇ ਵਿੱਚ ਆ ਗਈ। ਥੋੜ੍ਹੀ ਦੇਰ ਤੱਕ ਬੈਠੀ ਹੰਝੂ ਬਹਾਉਂਦੀ ਰਹੀ। ਫਿਰ ਯਾਦ ਆਇਆ ਕਿ ਪਿੰਡ ਤੋਂ ਨਿਕਲਦੇ ਸਮੇਂ ਜੇਠ ਜਠਾਣੀ ਨੇ ਰੋਟੀ ਪੈਕ ਕਰਕੇ ਦਿੱਤੀ ਸੀ, ਜਿਸ ਵਿੱਚ ਉਹਨਾਂ ਨੇ ਸਿਰਫ ਦੋ ਰੋਟੀਆਂ ਹੀ ਖਾਧੀਆਂ ਸਨ। ਬੈਗ ਵਿੱਚੋਂ ਖਾਣਾ ਕੱਢਿਆ, ਵੇਖਿਆ ਤਾਂ ਸਬਜ਼ੀ ਖਰਾਬ ਹੋ ਚੁੱਕੀ ਸੀ, ਪਰ ਰੋਟੀਆਂ ਠੀਕ ਸਨ। ਉਹਨਾਂ ਬਚੀਆਂ ਰੋਟੀਆਂ ਨਾਲ ਆਪਣਾ ਢਿੱਡ ਭਰ ਕੇ ਮਹਿੰਦਰ ਕੌਰ ਜੀ ਚਾਰਪਾਈ 'ਤੇ ਲੇਟ ਗਈ। ਕਾਫੀ ਦੇਰ ਤੱਕ ਉਹ ਪਾਸੇ ਬਦਲਦੀ ਰਹੀ। ਆਖਰਕਾਰ ਪਾਸੇ ਬਦਲਦਿਆਂ ਬਦਲਦਿਆਂ ਅੱਖਾਂ ਵਿੱਚੋਂ ਹੰਝੂ ਲੈ ਕੇ ਦੇਰ ਰਾਤ ਉਹਨਾਂ ਦੀ ਨੀਂਦ ਆਈ। ਇਸ ਕਾਰਨ ਸਵੇਰ ਨੀਂਦ ਦੇਰ ਨਾਲ ਖੁੱਲ੍ਹੀ। ਉੱਠ ਕੇ ਬਾਹਰ ਆਈ ਤਾਂ ਵੇਖਿਆ ਕਿ ਸਾਰੇ ਹੱਸ ਬੋਲ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀਆਂ ਪਲੇਟਾਂ ਵਿੱਚ ਗਰਮਾ-ਗਰਮ ਚੌਲ ਨਜ਼ਰ ਆ ਰਹੇ ਸਨ। ਮਹਿੰਦਰ ਕੌਰ ਨੂੰ ਵੇਖਦੇ ਹੀ ਸਾਰ ਸਾਰੇ ਚੁੱਪ ਹੋ ਗਏ। ਇੰਨੇ ਨੂੰ ਗੁਰਜੰਟ ਬੋਲਿਆ, "ਮਾਂ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਹੀ ਲੈ ਕੇ ਆਉਣਾ।" ਉਸ ਦੀ ਗੱਲ ਸੁਣ ਕੇ ਮਹਿੰਦਰ ਕੌਰ ਜੀ ਵਾਪਸ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਗੁਰਜੰਟ ਚਾਹ ਨਾਸ਼ਤਾ ਲੈ ਕੇ ਕਮਰੇ ਵਿੱਚ ਆਇਆ ਅਤੇ ਮਹਿੰਦਰ ਕੌਰ ਜੀ ਨੂੰ ਦੇ ਕੇ ਬੋਲਿਆ, "ਮਾਂ, ਇਹ ਨਾਸ਼ਤਾ ਕਰ ਲਵੋ ਅਤੇ ਰੱਬ ਦਾ ਵਾਸਤਾ ਦੇ ਲਈ ਜਿੱਥੋਂ ਤੱਕ ਹੋ ਸਕੇ ਤੁਸੀਂ ਕਮਰੇ ਵਿੱਚ ਹੀ ਰਹੋ।" ਮਹਿੰਦਰ ਕੌਰ ਹੈਰਾਨੀ ਨਾਲ ਗੁਰਜੰਟ ਵੱਲ ਵੇਖਣ ਲੱਗੀ। ਉਹਨਾਂ ਦੇ ਸਵਾਲਾਂ ਨੂੰ ਭਾਂਪਦੇ ਹੋਏ ਗੁਰਜੰਟ ਬੋਲਿਆ, "ਵੇਖੋ ਮਾਂ, ਮੈਨੂੰ ਪਤਾ ਹੈ ਕਿ ਤੁਹਾਨੂੰ ਬਾਪੂ ਜੀ ਦੇ ਜਾਣ ਦਾ ਬਹੁਤ ਦੁੱਖ ਹੈ, ਪਰ ਕਰ ਵੀ ਕੀ ਸਕਦੇ ਹਾਂ। ਉਹਨਾਂ ਦੀ ਤਾਂ ਉਮਰ ਹੋ ਗਈ ਸੀ, ਇਸ ਲਈ ਉਹ ਚਲੇ ਗਏ। ਪਰ ਜੇ ਤੁਸੀਂ ਇੰਝ ਦੁਖੀ ਚਿਹਰੇ ਨਾਲ ਵਾਰ-ਵਾਰ ਪ੍ਰੀਤੀ ਦੇ ਸਾਹਮਣੇ ਆਓਗੇ ਤਾਂ ਹੋਣ ਵਾਲੇ ਬੱਚੇ 'ਤੇ ਗਲਤ ਅਸਰ ਪਵੇਗਾ। ਇਸ ਲਈ ਕਹਿ ਰਿਹਾ, ਤੁਸੀਂ ਅੰਦਰ ਹੀ ਰਹੋ ਅਤੇ ਵੈਸੇ ਵੀ ਸਾਰੇ ਲੋਕ ਕਹਿੰਦੇ ਹਨ ਕਿ ਇੱਕ ਵਿਧਵਾ ਗੁਰ।" ਕਹਿੰਦੇ-ਕਹਿੰਦੇ ਗੁਰਜੰਟ ਅਚਾਨਕ ਰੁਕ ਗਿਆ ਅਤੇ ਵਾਪਸ ਬਾਹਰ ਚਲਾ ਗਿਆ। ਮਹਿੰਦਰ ਕੌਰ ਜੀ ਗੁਰਜੰਟ ਦੀ ਗੱਲ ਸੁਣ ਕੇ ਬਿਲਕੁਲ ਹੈਰਾਨ ਰਹਿ ਗਈ। ਹੁਣ ਤਾਂ ਉਹਨਾਂ ਦਾ ਦਿਲ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹਨਾਂ ਦੇ ਪੁੱਤਰ ਦੇ ਦਿਲ ਵਿੱਚ ਦਿਲ ਹੈ ਜਾਂ ਪੱਥਰ। ਉਹ ਆਪਣੀ ਮਾਂ ਲਈ ਅਜਿਹਾ ਕਿਵੇਂ ਸੋਚ ਸਕਦਾ ਹੈ? ਉਸ ਦੀ ਮਾਂ ਵਿਧਵਾ ਹੈ ਤਾਂ ਉਹ ਉਸ ਦਾ ਪਰਛਾਵਾਂ ਆਪਣੀ ਪ੍ਰੀਤੀ ਅਤੇ ਹੋਣ ਵਾਲੇ ਬੱਚੇ 'ਤੇ ਨਹੀਂ ਪੈਣ ਦੇਣਾ ਚਾਹੁੰਦਾ। ਹੁਣੇ 2 ਦਿਨਾਂ ਵਿੱਚ ਉਸ ਨੇ ਮੈਨੂੰ ਇੰਨਾ ਕੁਝ ਵਿਖਾ ਦਿੱਤਾ ਤਾਂ ਇਹ ਮੇਰੀ ਜ਼ਿੰਦਗੀ ਨਰਕ ਬਣਾ ਦੇਵੇਗਾ। ਸੋਚ-ਸੋਚ ਕੇ ਮਹਿੰਦਰ ਕੌਰ ਤੋਂ ਚਾਹ ਨਾਸ਼ਤਾ ਵੀ ਨਹੀਂ ਹੋਇਆ। ਉਹ ਇੰਨੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ, ਪਰ ਉਹਨਾਂ ਨੂੰ ਚੁੱਪ ਕਰਾਉਣ ਲਈ ਕੋਈ ਵੀ ਕਮਰੇ ਵਿੱਚ ਨਹੀਂ ਆਇਆ। ਆਖਰਕਾਰ ਕਾਫੀ ਦੇਰ ਤੋਂ ਬਾਅਦ ਉਹ ਖੁਦ ਹੀ ਥੱਕ ਹਾਰ ਕੇ ਚੁੱਪ ਹੋ ਗਈ।
ਕਾਫੀ ਦੇਰ ਤੱਕ ਚੁੱਪ ਰਹਿਣ ਤੋਂ ਬਾਅਦ ਮਹਿੰਦਰ ਕੌਰ ਜੀ ਇੱਕ ਫੈਸਲੇ 'ਤੇ ਪਹੁੰਚੀ। ਆਖਰਕਾਰ ਰਾਤ ਨੂੰ ਜਦੋਂ ਗੁਰਜੰਟ ਆਪਣੇ ਦਫ਼ਤਰ ਤੋਂ ਵਾਪਸ ਘਰ ਆਇਆ, ਉਸ ਤੋਂ ਬਾਅਦ ਬਾਹਰਲੇ ਕਮਰੇ ਵਿੱਚ ਸਾਰੇ ਲੋਕ ਬੈਠ ਕੇ ਹਾਸਾ ਮਜ਼ਾਕ ਕਰ ਰਹੇ ਸਨ। ਉਸ ਸਮੇਂ ਮਹਿੰਦਰ ਕੌਰ ਜੀ ਵੀ ਉਸ ਕਮਰੇ ਵਿੱਚ ਆ ਗਈ ਤੇ ਸੋਫੇ 'ਤੇ ਜਾ ਕੇ ਬੈਠ ਗਈ। ਉਹਨਾਂ ਦੇ ਆਉਣ ਨਾਲ ਸਾਰੇ ਚੁੱਪ ਹੋ ਗਏ, ਜਦ ਕਿ ਗੁਰਜੰਟ ਨੇ ਮਹਿੰਦਰ ਕੌਰ ਜੀ ਨੂੰ ਘੂਰ ਕੇ ਵੇਖਿਆ, ਜਿਵੇਂ ਕਹਿ ਰਿਹਾ ਹੋਵੇ ਕਿ ਸਵੇਰੇ ਸਮਝਾਇਆ ਸੀ ਨਾ, ਫਿਰ ਇੱਥੇ ਕਿਉਂ ਆਏ ਹੋ? ਪਰ ਮਹਿੰਦਰ ਕੌਰ ਜੀ ਚੁੱਪਚਾਪ ਗੁਰਜੰਟ ਵੱਲ ਵੇਖ ਰਹੀ ਸੀ। ਆਖਰਕਾਰ ਗੁਰਜੰਟ ਨੂੰ ਬੋਲਣਾ ਹੀ ਪਿਆ, ਮਾਂ, ਤੁਹਾਨੂੰ ਸਵੇਰੇ ਸਮਝਾਇਆ ਸੀ ਨਾ, ਫਿਰ ਤੁਸੀਂ ਬਾਹਰ ਕਿਉਂ ਆਈ ਹੋ? ਕਿਹਾ ਸੀ ਨਾ ਕਿ ਤੁਹਾਡਾ ਸਾਇਆ ਮੇਰੇ ਬੱਚੇ ਲਈ ਠੀਕ ਨਹੀਂ। ਮਹਿੰਦਰ ਕੌਰ ਜੀ ਨੇ ਮੁਸਕਰਾ ਕੇ ਉਸ ਨੂੰ ਕਿਹਾ, ਹਾਂ ਯਾਦ ਹੈ, ਤੂੰ ਕਿਹਾ ਸੀ ਕਿ ਮੇਰਾ ਸਾਇਆ ਤੇਰੀ ਪ੍ਰੀਤੀ ਅਤੇ ਬੱਚੇ ਲਈ ਠੀਕ ਨਹੀਂ ਹੈ, ਕਿਉਂਕਿ ਮੈਂ ਵਿਧਵਾ ਹੋ ਗਈ ਹਾਂ। ਪਰ ਬੇਟਾ, ਜੇ ਮੇਰਾ ਸਾਇਆ ਤੇਰੀ ਪ੍ਰੀਤੀ ਅਤੇ ਬੱਚੇ 'ਤੇ ਠੀਕ ਨਹੀਂ ਤਾਂ ਆਪਣੀ ਪ੍ਰੀਤੀ ਨੂੰ ਇੱਥੋਂ ਲੈ ਕੇ ਕਿਤੇ ਹੋਰ ਚਲੇ ਜਾ। ਮਹਿੰਦਰ ਕੌਰ ਜੀ ਦੀ ਗੱਲ ਸੁਣ ਕੇ ਗੁਰਜੰਟ ਭੜਕ ਗਿਆ, ਮੈਂ ਘਰ ਕਿਉਂ ਛੱਡ ਕੇ ਜਾਵਾਂਗਾ? ਹੁਣ ਘਰ ਦਾ ਮੁਖੀ ਮੈਂ ਹਾਂ ਅਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੇ। ਮੁਖੀ? ਮੁਖੀ ਜੀ, ਤੁਹਾਨੂੰ ਦੱਸ ਦਵਾਂ ਕਿ ਇਹ ਘਰ ਮੇਰੇ ਨਾਮ 'ਤੇ ਹੈ, ਤਾਂ ਕਿਸ ਖੁਸ਼ੀ ਵਿੱਚ ਤੁਸੀਂ ਘਰ ਦੇ ਮੁਖੀ ਬਣਨ ਨੂੰ ਤਿਆਰ ਹੋ ਗਏ? ਤਦ ਪ੍ਰੀਤੀ ਬੋਲੀ, ਮਾਂ ਜੀ, ਤੁਹਾਨੂੰ ਦੱਸ ਦਈਏ ਕਿ ਹੁਣ ਘਰ ਦੇ ਸਾਰੇ ਖਰਚੇ ਇਹ ਚੁੱਕਦੇ ਹਨ, ਤੁਹਾਡੇ ਵੱਸ ਦੀ ਗੱਲ ਨਹੀਂ ਆਟੇ ਦਾਲ ਦੇ ਪੈਸੇ ਕਮਾਉਣਾ। ਹੁਣ ਤਾਂ ਮਹਿੰਦਰ ਕੌਰ ਜੀ ਖੜ੍ਹੇ ਹੋ ਕੇ ਬੋਲੀ, ਅੱਛਾ, ਉਸ ਦੀ ਚਿੰਤਾ ਤੂੰ ਨਾ ਕਰ। ਵੈਸੇ ਵੀ ਤੇਰੇ ਘਰ ਵਾਲੇ ਦੇ ਹੱਥ ਦਾ ਆਟਾ ਦਾਲ ਮੈਂ ਨਹੀਂ ਖਾਧਾ। ਜਦ ਤੱਕ ਮੇਰੇ ਘਰ ਵਾਲੇ ਸਨ, ਉਹਨਾਂ ਨੇ ਘਰ ਦਾ ਖਰਚਾ ਦਿੱਤਾ ਸੀ। ਜਦੋਂ ਉਹਨਾਂ ਦੀ ਮੌਤ ਹੋਈ, ਮੈਂ ਪਿੰਡ ਵਿੱਚ ਸੀ ਅਤੇ ਜਦੋਂ ਤੋਂ ਮੈਂ ਇੱਥੇ ਆਈ ਹਾਂ, ਮੈਂ ਤੁਹਾਡੇ ਘਰ ਦਾ ਕੁਝ ਨਹੀਂ ਖਾਧਾ। ਇਸ ਲਈ ਮੈਨੂੰ ਆਟੇ ਦਾਲ ਦੀ ਧੌਂਸ ਨਾ ਦੇ। ਮੈਂ ਆਪਣੇ ਆਟੇ ਦਾਲ ਦਾ ਬੰਦੋਬਸਤ ਖੁਦ ਕਰ ਲਵਾਂਗੀ। ਤੁਸੀਂ ਲੋਕ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਓ। ਮਹਿੰਦਰ ਕੌਰ ਜੀ ਦਾ ਸਾਫ਼ ਰੁਖ ਵੇਖ ਕੇ ਹੁਣ ਤਾਂ ਪ੍ਰੀਤੀ ਦੀ ਮੰਮੀ ਵੀ ਬੋਲੀ, ਮਹਿੰਦਰ ਕੌਰ ਜੀ, ਤੁਸੀਂ ਤਾਂ ਬੱਚਿਆਂ ਦੀ ਗੱਲ ਨੂੰ ਦਿਲ 'ਤੇ ਲੈ ਰਹੇ ਹੋ। ਬੱਚੇ ਹੀ ਤਾਂ ਹਨ, ਮਾਫ਼ ਕਰ ਦਿਓ। ਮਾਫ਼ ਕਰਨਾ, ਇਹ ਬੱਚੇ ਨਹੀਂ ਹਨ, ਬੱਚੇ ਦੇ ਮਾਂ-ਬਾਪ ਬਣਨ ਵਾਲੇ ਹਨ। ਅਤੇ ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਅਜਿਹਾ ਵਿਹਾਰ ਕਰ ਰਹੇ ਸਨ? ਤੁਸੀਂ ਵੀ ਤਾਂ ਕੱਲ੍ਹ ਤੋਂ ਘਰ ਵਿੱਚ ਹੋ ਨਾ। ਮੈਨੂੰ ਕੁਝ ਨਹੀਂ ਸੁਣਨਾ। ਆਪਣੀ ਧੀ ਅਤੇ ਜਵਾਈ ਨੂੰ ਕਹੋ ਕਿ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਵੇ। ਮੈਂ ਹੁਣ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਮਹਿੰਦਰ ਕੌਰ ਨੇ ਪ੍ਰੀਤੀ ਦੀ ਮਾਂ ਸਾਹਮਣੇ ਹੱਥ ਜੋੜਦੇ ਹੋਏ ਕਿਹਾ। ਆਖਰਕਾਰ ਸਾਰਿਆਂ ਦੇ ਸਮਝਾਉਣ ਦੇ ਬਾਵਜੂਦ ਮਹਿੰਦਰ ਕੌਰ ਜੀ ਝੁਕਣ ਨੂੰ ਤਿਆਰ ਨਹੀਂ ਸਨ। ਕਾਫੀ ਦੇਰ ਬਾਅਦ ਫਿਰ ਇਹ ਫੈਸਲਾ ਨਿਕਲਿਆ ਕਿ ਪ੍ਰੀਤੀ ਨੂੰ ਉਸ ਦੀ ਮੰਮੀ ਪੇਕੇ ਲੈ ਜਾਵੇਗੀ ਅਤੇ ਉੱਥੇ ਹੀ ਉਸ ਦੀ ਡਿਲੀਵਰੀ ਕਰਵਾਵੇਗੀ। ਇਸ ਦੌਰਾਨ ਗੁਰਜੰਟ ਇੱਥੇ ਘਰ ਦਾ ਬੰਦੋਬਸਤ ਕਰ ਲਵੇਗਾ ਅਤੇ ਜੇ ਬੰਦੋਬਸਤ ਨਹੀਂ ਕਰ ਸਕਿਆ ਤਾਂ ਉਦੋਂ ਤੱਕ ਇੱਥੋਂ ਦਾ ਕਿਰਾਇਆ ਦੇਣਾ ਪਵੇਗਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।